ਮੇਰੀ ਜ਼ਿੰਦਗੀ ਲਾਈਫ ਖਰਾਬ ਹੋ ਗਈ। ਕਹਿੰਦੇ ਪਰਚਾ ਨਹੀਂ ਬਣਦਾ, ਕਹਿੰਦਾ ਪਰਚਾ ਨਹੀਂ ਬਣਦਾ। ਇਹਨਾਂ ਨੂੰ ਪੁੱਛਿਆ ਜਾਵੇ ਕਿਉਂ ਨਹੀਂ ਪਰਚਾ ਬਣਦਾ, ਕਿਉਂ ਨਹੀਂ ਪਰਚਾ ਬਣਦਾ? ਦੂਸਰੀ ਮੈਰਿਜ ਕਰਾਈ ਤਾਂ 494 ਦਾ ਪਰਚਾ ਬਣਦਾ। ਉਹਦੀ ਵਾਈਫ ਦੂਜੀ ਕਰੇ, ਉਹਨੂੰ ਵੀ ਬਿਨਾਂ ਦੱਸਿਆ ਵਿਆਹ ਕਰਾਇਆ, ਉਹ ਕਰੇ 495 ਦਾ ਪਰਚਾ ਬਣਦਾ। ਕਿਉਂ ਨਹੀਂ ਪਰਚਾ ਕੱਢ ਸਕੇ? ਇਹਨਾਂ ਦੀ ਕੀ ਮਜਬੂਰੀ? ਤੇ ਆਹ ਪੈਸੇ ਖਾ ਲਏ ਇਹਨਾਂ, ਪੈਸੇ ਖਾ ਲਏ ਉਹਨਾਂ। ਮੈਂ ਕਿੱਥੇ ਜਾਵਾਂ? ਮੇਰੀ ਸੁਣਵਾਈ ਨਹੀਂ ਹੋਣ ਡਈ। ਐਸਐਸਪੀ ਮੈਂ ਮੈਡਮ ਕੋਲ ਦਰਖਾਸਤ ਦਿੱਤੀ, ਦਰਖਾਸਤ ਦਿੱਤੀ, ਪੇਸ਼ ਹੋਈ ਮੈਂ ਸ਼ਨੀਵਾਰ ਦੀ। ਕੱਲ ਦੀ ਫਲੈਟ ਉਹਨੇ ਫੇਰ ਨਿਕਲ ਜਾਣਾ, ਮੈਂ ਕਿਹਨੂੰ ਪੁੱਛੂੰਗੀ? ਕਹਿੰਦਾ ਜ਼ਿੰਮੇਵਾਰ ਤਾਂ ਛੱਡਿਆ ਨਾ ਬੰਦਾ ਲਿਆਓ। ਕਿੱਥੋਂ ਕਿਹਦੀ ਜ਼ਿੰਮੇਵਾਰ ਤਾਂ ਛੱਡਿਆ? ਮੈਨੂੰ ਵੈਸਨ ਹੋਈ ਚਾਹੀਦੀ। ਮੈਂ ਮਰ ਜਾਣਾ, ਮੈਂ ਇੱਥੇ ਥਾਣੇ ਗਾੜੀ ਮਰ ਜਾਣਾ, ਉਹਦੇ ਜ਼ਿੰਮੇਵਾਰ ਇਹ ਹੋਣਗੇ। ਜਿਹੜਾ ਭਗਵੰਤ ਮਾਨ ਦਾ ਸਾਡੀ ਵਾਲਾ ਪੁਲਿਸ ਸਾਡਾ ਜ਼ਿੰਮੇਵਾਰ, ਇਹ ਕੋਈ ਪੈਸਾ ਨਹੀਂ ਖਾਂਦੀ। ਹੁਣ ਦੱਸ ਮੇਰਾ ਮਹੀਨੇ ਦਾ ਭਗਵੰਤ ਮਾਨ ਖਰਚਾ ਚੁੱਕੂਗਾ? ਇਹ ਆਮ ਆਦਮੀ ਪਾਰਟੀ ਤੇ ਆਉਣੀ ਨਹੀਂ ਚਾਹੀਦੀ, ਆਉਣੀ ਨਹੀਂ ਚਾਹੀਦੀ। ਲੋਕਾਂ ਦੇ ਧੀਆਂ ਦੀ ਜ਼ਿੰਦਗੀ ਬਰਬਾਦ ਕਰਤੀ ਇਹਨੇ। ਕਿਹਦੇ ਨਾਲ ਛੱਡਿਆ? ਕਿਹਦੇ ਨਾਲ ਰਜ਼ਾਮੰਦੀ?
ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂਗਾ। ਉਹਦੇ ਅੰਦਰ ਇੰਸਪੈਕਟਰ।
ਕਿਉਂ ਤੂੰ ਉਹਨੇ ਜਵਾਬ ਨਹੀਂ ਦਿੱਤਾ? ਕਿਆ ਜਵਾਬ ਤਾਂ ਤੂੰ ਵੀ ਦਿੱਤਾ ਨਾ? ਇੰਸਪੈਕਟਰ ਨੂੰ ਵੀ ਪੁੱਛ ਲੈਣੀ ਆ।
ਸਾਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ।
ਤੁਸੀਂ ਸਾਰੇ 40,000 ਰੁਪਇਆ ਲੈ ਕੇ ਖਰੀਦੇ। ਮੈਨੂੰ ਜਵਾਬ ਦੇਣ ਕਿ ਮੈਨੂੰ ਉਹ ਬੰਦਾ ਪੇਸ਼ ਚਾਹੀਦਾ, ਉਹ ਮੈਨੂੰ ਬੰਦਾ ਪੇਸ਼ ਚਾਹੀਦਾ ਵਾ। ਮੈਂ ਤੇ ਬੰਦਾ ਦਿੱਤਾ, ਮੈਨੂੰ ਉਹ ਬੰਦਾ ਚਾਹੀਦਾ ਸਰ।
ਉਹ ਬੀਬੀ, ਇੱਕ ਮਿੰਟ ਗੱਲ ਸੁਣ, ਹੌਸਲੇ ਨਾਲ ਗੱਲ ਕਰ।
ਮੈਨੂੰ ਬੰਦਾ ਚਾਹੀਦਾ ਮੈਂ।
ਮੇਰੇ ਇੱਕ ਮਿੰਟ ਗੱਲ ਸੁਣ ਲੈ।
ਹਾਂਜੀ, ਦੱਸੋ।
ਮੈਨੂੰ ਆਰਾਮ ਨਾਲ ਗੱਲ ਕਰ। ਤੂੰ ਚੰਗੀ ਭਲੀ ਰਿਸਪੈਕਟੇਬਲ ਲੇਡੀ ਹੈ, ਸਾਡੇ ਨਾਲ ਧਿਆਨ ਨਾਲ ਗੱਲ ਕਰ। ਤੈਨੂੰ ਇਦਾਂ ਰੌਲਾ ਮੇਰੇ ਇੱਕ ਮਿੰਟ ਮੇਰੀ ਕੋਈ ਤੇ ਉਹ ਮੇਰੀ ਉਹ ਗੱਲ ਤੇ ਸੁਣ ਬੀਬਾ।
ਮੈਡਮ ਮੈਨੂੰ ਦਬਕੇ ਮਾਰ ਕੇ ਗਈ, ਕਹਿੰਦੀ ਕੇਸ ਤੇ ਸਾਡੇ ਕੋਲ ਆਉਣਾ ਵਾ, ਜਾ ਜੋ ਹੁੰਦਾ ਕਰ ਲਾ। ਕੀ ਮੈਂ ਕਰਾਂ? ਮੈਂ ਤੁਹਾਨੂੰ ਕੋਲ ਤੁਹਾਡੀ ਗੋਲੀ ਕੱਢ ਕੇ ਗੋਲੀ ਤਾਂ ਮਾਰ ਨਹੀਂ ਦੇਣੀ।
ਉਹ ਮੇਰੇ ਮੈਂ ਬੋਲਾ, ਮੈਂ ਮੀਡੀਆ ਖਲੋਤਾ ਵਾਂ, ਤੂੰ ਕਿਹੋ ਜਿਹੀਆਂ ਗੱਲਾਂ ਕਰਨੀਆਂ? ਇੱਥੇ ਬਹਿ ਜਾ 2 ਮਿੰਟ।
ਮੈਂ ਬਹਿਣਾ ਨਹੀਂ, ਮੈਨੂੰ ਉਹ ਬੰਦਾ ਇੱਥੇ ਵਕਤ ਚਾਹੀਦਾ। ਮੈਂ ਕੱਲ ਨੂੰ ਫੇਰ ਮੀਡੀਆ ਲੈ ਕੇ ਖੜੀ ਹੋਊਂਗੀ।
ਕੋਈ ਗੱਲ ਨਹੀਂ।
ਮੇਰੇ ਕੱਲ ਨੂੰ ਉਹ ਬੰਦਾ ਚਾਹੀਦਾ ਮੈਨੂੰ।
ਐਵੇਂ ਰੌਲਾ ਪਾਈ ਜਾਂਦੀ ਐ ਤੇਰੇ ਇੰਨਾ ਕਿਉਂ ਕਪੀ ਜਾਂਦੀ ਕੌਣ ਪੁਲਿਸ ਦਾ ਕੀ ਕਸੂਰ ਹੈ?
ਰੌਲਾ ਪਾਈ ਜਾਂਦੀ, 40,000 ਰੁਪਇਆ ਲੈ ਕੇ ਉਹਨੇ ਮੇਰੇ ਕੇ ਕੀ ਪੱਕੇ ਪਏ ਸੀ, ਮੇਰਾ ਰੁਪਈਆ ਕੀ ਸੀ।
ਮੇਰੇ ਇੱਕ ਮਿੰਟ ਗੱਲ ਸੁਣ। ਓਏ ਥੋੜੀ ਹੌਸਲੇ ਨਾਲ ਗੱਲ ਕਰ।
ਨਹੀਂ, ਮੈਨੂੰ ਉਹ ਚਾਹੀਦਾ ਬੰਦਾ।
ਐਵੇਂ ਜਾ ਕੇ
ਮੈਂ ਕੱਲ ਦੀ ਫਲੈਟ ਆ, ਉਹ ਬੰਦਾ ਨਿਕਲ ਗਿਆ, ਮੈਂ ਇੱਥੇ ਥਾਣੇ ਜਾ ਕੇ ਮਰ ਜਾਣਾ। ਮੈਂ ਫਿਰ ਪੁੱਛੂਗੀ ਭਗਵੰਤ ਮਾਨ ਕੀ ਕਰਦਾ।
ਕਰ ਲਿਆ।
ਮਸਲਾ ਇਹ ਸੀ ਕਿ ਮੇਰੇ ਹਸਬੈਂਡ ਨੇ ਫੋਰਨ ਕੰਟਰੀ ਤੋਂ ਆ ਕੇ ਦੂਜੀ ਮੈਰਿਜ ਕਰਾ ਲਈ। ਮੇਰੇ ਤਿੰਨ ਬੱਚੇ ਆ ਤੇ ਮੈਂ ਐਸਐਸਪੀ ਦੀ ਦਰਖਾਸਤ ਦਿੱਤੀ ਸੀ, ਮੇਰੀ ਕੋਈ ਸੁਣਵਾਈ ਹੋਈ। ਉਹਨਾਂ ਮਤਲਬ ਚੁੱਕ ਕੇ ਲਿਆਂਦਾ, ਇੱਥੇ ਆ ਕੇ ਇਹਨਾਂ ਪੈਸੇ ਲੈ ਕੇ ਉਹਨੂੰ ਛੱਡ ਦਿੱਤਾ। ਮੈਨੂੰ ਕਹਿੰਦੇ ਤੇ ਉੱਥੇ ਪਰਚਾ ਕੱਟ ਕਰਤਾ, ਅੱਗੇ ਗੁਰਦਾਸਪੁਰ ਭੇਜਤਾ। ਮੈਨੂੰ ਖਬਰ ਮਿਲੀ ਕਿ ਉਹਨੂੰ ਬੰਦਾ ਛੱਡ ਦਿੱਤਾ, ਉਹਦੀ 14 ਤਾਰੀਖ ਦੀ ਫੇਰ ਫਲੈਟ, ਉਹ ਤੇ ਕੱਲ ਨਿਕਲ ਜਾਣ ਲੱਗਾ। ਮੈਂ ਇਸ ਕਰਕੇ ਮੇਰੀ ਕੋਈ, ਮੈਂ ਰਾਤ ਦੇ 11 ਵਜੇ ਫਿਰ ਮੈਂ ਥਾਣੇ ਵਿੱਚ ਆਈ। ਮੈਂ ਕਿਹਾ ਮੈਨੂੰ ਦੱਸੋ ਵੀ ਕਿਹਦੀ ਜ਼ਿੰਮੇਵਾਰੀ ਤੇ ਤੁਸੀਂ ਛੱਡਿਆ ਕਿ ਮੈਂ ਜੋ ਬੰਦਾ ਬਾਹਰ ਚਲ ਜੇ। ਹੁਣ ਮੈਂ ਆਈ, ਕਹਿੰਦਾ ਤੁਹਾਡੀ ਜ਼ਿੰਮੇਵਾਰੀ। ਫਿਰ ਮੈਂ ਮੀਡੀਆ ਦੀ ਪ੍ਰੈਸ ਦੀ ਹੈਲਪ ਲੈ ਕੇ ਮੈਂ ਫਿਰ ਹੁਣ ਮਤਲਬ ਕਿ ਡੀਐਸਪੀ ਦੇ ਕੋਲ ਪਹੁੰਚੀ ਆ। ਉਹ ਕਹਿੰਦੇ ਆ ਕਿ ਅਸੀਂ ਕਾਨੂੰਨੀ ਕਾਰਵਾਈ ਬਣਦੀ ਆ, ਕਹਿੰਦੇ ਅਸੀਂ ਫਿਰ ਅਸੀਂ ਉਹਦੀ ਜੇ ਨਾ ਹੋ ਸਕੇ, ਨਾ ਮਿਲਿਆ, ਦਿੱਲੀ ਏਅਰਪੋਰਟ ਤੋਂ ਉਹਦੀ ਫਲਾਈਟ ਰੋਕੀ ਜਾਊਗੀ। ਹੁਣ ਮੈਂ ਅੱਗੇ ਜੇ ਦੇਖਦੀ ਆ ਕਿ ਸਰ ਮੇਰੀ ਦਿੱਲੀ ਏਅਰਪੋਰਟ ਤੋਂ ਫਲਾਈਟ ਰੋਕਦੇ ਆ ਕਿ ਨਹੀਂ ਰੋਕਦੇ। ਤਿੰਨ ਬੱਚੇ, ਇੱਕ ਬੇਟਾ, ਦੋ ਗੁੱਡੀਆਂ ਹੈ।
ਹਾਂਜੀ, ਸੈਕਿੰਡ ਮੈਰਿਜ। ਇੱਕ ਉਹਨਾਂ ਕੋਲ ਤੇ ਦੋ ਬੇਟੀਆਂ ਵਾ। ਉਹ ਇਹ ਕਹਿੰਦੇ ਆ ਕਿ ਅਸੀਂ ਮਤਲਬ ਕਿ ਬਗਾਨਾ ਦੋ ਬੱਚੀਆਂ, ਮੈਂ ਤੈਨੂੰ ਨਹੀਂ ਰੱਖ ਸਕਦਾ ਇੱਦਾਂ। ਪਰ ਫਿਰ ਵੀ ਉਹ ਸਰ ਬਿਨਾਂ ਤਲਾਕ ਲਏ ਤੋਂ ਮੈਰਿਜ ਕਿੱਦਾਂ ਕਰਾ ਲਈ? ਇਹਨਾਂ ਦੋਨਾਂ ਬੱਚਿਆਂ ਦੀ ਪਰਵਰਿਸ਼ ਕੌਣ ਕਰੂਗਾ? ਚਲੋ ਬੇਟਾ ਮੇਰੀ ਪਹਿਲੀ ਮੈਰਿਜ ਦਾ, ਉਹਦਾ ਨਹੀਂ ਕਰਨਾ ਚਾਹੁੰਦਾ, ਇਹਨਾਂ ਦੀ ਕੌਣ ਪਰਵਰਿਸ਼ ਕਰੂਗਾ? ਹਾਂਜੀ, 40,000 ਰੁਪਇਆ ਲਿਆ ਇਹਨਾਂ, 20,000 ਰੁਪਇਆ ਮੇਰੇ ਕੋਲ ਪਰਚਾ ਕੱਟਣ ਦਾ ਮੰਗਿਆ। ਮੈਂ ਕਿਹਾ, ਸਰ, ਮੇਰੇ ਕੋਲ ਇੰਨਾ ਪੈਸਾ ਨਹੀਂ ਹੈਗਾ, ਤੁਸੀਂ ਮੇਰਾ ਪਰਚਾ ਕੱਟ ਕਰ ਦਿਓ, ਮੈਂ ਅੱਗੇ ਵਕੀਲ ਵੀ ਖੜਾ ਕਰਨਾ। ਫਿਰ ਉਹ ਨਹੀਂ ਮੰਨਣ ਚਾਹੁੰਦੇ ਸੀ, ਨਹੀਂ ਪਰਚਾ ਕੱਟ। ਰਾਤ ਦੇ 7 ਵਜੇ ਸੀ ਤਾਂ ਮੈਂ ਇੱਥੇ ਰਹੀ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਫਿਰ ਮੈਂ ਤੁਹਾਨੂੰ ਜਿੱਥੇ ਤੁਹਾਨੂੰ ਪੈਸੇ ਕੱਟੇ ਚ ਪਰਚਾ ਕੱਟਣ ਚਾਹੀਦੇ, ਮੈਂ ਕਿਸੇ ਕੋਲ ਮੰਗਾ ਦਿੰਨੀ ਆ। ਨਹੀਂ ਨਹੀਂ ਦਿੱਤਾ, ਫਿਰ ਵੀ ਨਹੀਂ ਕੁਛ ਵੀ ਕੀਤਾ। ਫਿਰ ਮੇਰੇ ਕੋਲ ਹਰ ਲਾਸਟ ਤੇ ਕਹਿੰਦਾ ਹੁਣ ਆਹ ਪਰਚਾ ਵੀ ਕੱਟਤਾ, ਹੁਣ ਤਾਂ ਚੱਲ ਖਰਚਾ ਬਣ ਜਾਂਦਾ। ਮੇਰੇ ਕੋਲ ਉਹ 700 ਰੁਪਇਆ ਸੀ, ਉਹਦੇ ਵਿੱਚ ਮੈਂ 500 ਰੁਪਇਆ ਉਹਨੂੰ ਮੈਂ ਫੜਾ ਕੇ ਗਈ ਵੀ ਲੈ ਤੁਸੀਂ। ਕਹਿੰਦਾ ਸੀ 2.5 ਲੀਟਰ ਸਾਨੂੰ ਤੇਲ ਮਿਲਦਾ ਗੌਰਮੈਂਟ ਵੱਲੋਂ, ਅਸੀਂ ਇੰਨੀ ਦੂਰੋਂ ਬੰਦਾ ਚੁੱਕਣ ਗਏ, 1-1.5 ਘੰਟੇ ਦਾ ਰਸਤਾ। ਇਹ ਕੀ ਗੌਰਮੈਂਟ ਕੀ ਹੁਣ ਮੈਂ ਉਹ ਜਿਹੜਾ ਕੋਈ ਬੰਦਾ ਚੁਕਾਏਗਾ, ਜਿੱਥੇ ਜੁਰਮ ਹੋਇਆ, ਉਹੀ ਖਰਚਾ ਭਰੇਗਾ ਤੇਲ ਦਾ।
ਇਹ ਲੇਡੀ ਸਰਬਜੀਤ ਕੌਰ ਹੈ ਜੀ ਤੇ ਇਹਦੇ ਆਪਣੀ ਦਿੱਤੀ ਥਾਣੇ ਸਿਵਲ ਲਾਈਨ ਦੀ। ਇਹ ਕਹਿੰਦੀ ਕਿ ਮੇਰੀ ਮੈਰਿਜ 2017 ਚ ਪਰਮਜੀਤ ਸਿੰਘ ਨਾਂ ਦੇ ਬੰਦੇ ਨਾਲ ਹੋਈ ਸੀ ਜੀ, ਸਾਡੇ ਪਿੰਡ ਥਾਣਾ ਦਸਿੱਕਾ ਜੀ, ਤੇ ਉਹਨੇ ਕਹਿੰਦੇ ਵੀ ਮੈਨੂੰ ਤਲਾਕ ਲਏ ਬਿਨਾਂ ਹੋਰ ਵਿਆਹ ਕਰਾ ਲਿਆ ਜੀ।
ਕੀ ਕੀਤਾ ਜਾ ਰਿਹਾ ਹੈ?
ਪਰ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਇਸ ਲੇਡੀ ਦਾ ਕਹਿਣਾ ਵਾ ਕਿ ਉਸ ਬੰਦੇ ਨੂੰ ਅਰੈਸਟ ਕੀਤਾ ਗਿਆ ਸੀ, ਪੁਲਿਸ ਲੈ ਕੇ ਆਈ ਸੀ, ਬਟ ਇਨਫਲੂਐਂਸ 'ਚ ਛੱਡਤਾ।
ਅੱਜ ਉਹਨੂੰ ਜਦੋਂ ਨੇ ਦਿੱਤੀ ਹੋਈ ਐਪਲੀਕੇਸ਼ਨ ਤੇ ਉਹਨਾਂ ਸੱਦਿਆ ਤਫਤੀਸ਼ੀ ਅਫਸਰ ਨੇ ਤੇ ਦੁਬਾਰਾ ਕਾਲ ਕੀਤੀ, ਆ ਜਾਂਦਾ ਜੀ ਬੰਦਾ, ਵੇਖ ਲੈਂਦੇ ਹਾਂ।